ਕਹਿੰਦਾ ਵੀ ਜੱਟ ਐਤਕੀਂ ਮੈਨੂੰ ਜੁਗਾੜ ਆ ਗਿਆ, ਮੈਂ ਵੀ ਬਾਣੀਆ ਵਾਂ। ਕਹਿੰਦਾ, ਆ ਲਓ ਬੇਲਾਂ ਤੁਹਾਡੇ ਹਿੱਸੇ ਆ। ਬਾਣੀਆ ਬਾਈ ਜੀ ਬੜਾ ਦੁਖੀ ਹੋ ਗਿਆ ਵੀ ਜੱਟ ਨੇ ਫਸਾ ਲਿਆ। ਬਾਣੀਆ ਬਾਈ ਜੀ ਬੜਾ ਦੁਖੀ ਹੋ ਗਿਆ ਵੀ ਜੱਟ ਨੇ ਫਸਾ ਲਿਆ, ਦੋ ਵਾਰੀ ਮੇਰਾ ਨੁਕਸਾਨ ਹੋ ਗਿਆ, ਫਿਰ ਮੈਨੂੰ ਬਾਣੀਆ ਕੌਣ ਕਹੂ? ਜੱਟ ਨੂੰ ਕਹਿੰਦਾ ਵੀ ਐਤਕੀਂ ਫਸਲ ਬੀਜ, ਮਰਜ਼ੀ ਦੀ ਬੀਜ। ਜੱਟ ਨੂੰ ਪਤਾ ਲੱਗ ਗਿਆ ਵੀ ਬਾਣੀਆ ਹੁਣ ਖਿਝਿਆ ਹੋਇਆ ਤੇਜ਼ ਆ, ਬਈ ਹੁਣ ਫਸਲ ਕੋਈ ਸੋਚ ਕੇ ਬੀਜਣੀ ਪੈਣੀ ਆ। ਜੱਟ ਨੇ ਬਾਈ ਜੀ ਮੱਕੀ ਬੀਜ ਲਈ। ਜੱਟ ਨੇ ਮੱਕੀ ਬੀਜੀ ਤੇ ਮੱਕੀ ਬੀਜ ਲਈ। ਬਾਣੀਏ ਨੂੰ ਕਹਿੰਦਾ ਬਈ ਬਾਈ ਜੀ, ਹੁਣ ਦੱਸੋ ਕਿਹੜੀ ਫਸਲ ਲੈਣੀ ਆ? ਬਾਣੀਆ ਜੱਟ ਨੂੰ ਕਹਿੰਦਾ, ਦੇਖ ਆਪਾਂ ਹੈਗੇ ਭਾਈ ਭਾਈ, ਵੀ ਹੁਣ ਮੈਨੂੰ ਆਪਦੀ ਮਰਜ਼ੀ ਰੱਜ ਕੇ ਪਕਾ ਲੈਣ ਦੇ। ਜੱਟ ਕਹਿੰਦਾ, ਜਿੰਨਾ ਤੇਰਾ ਜੀ ਕਰਦਾ ਉਹ ਦੱਸ, ਉਵੇਂ ਮਿਲੂਗਾ। ਕਹਿੰਦਾ, ਫਸਲ ਮੈਂ ਹੁਣ ਉੱਪਰਲੀ ਵੀ ਲੈਣੀ ਆ, ਫਸਲ ਮੈਂ ਹੁਣ ਥੱਲੜੀ ਵੀ ਲੈਣੀ ਆ, ਯਾਨੀ ਉੱਪਰਲਾ ਹਿੱਸਾ ਵੀ, ਥੱਲੜਾ ਹਿੱਸਾ ਵੀ। ਜੱਟ ਨੇ ਛੱਲੀਆਂ ਤੋੜੀਆਂ, ਕਹਿੰਦਾ ਲੈ ਸਾਰਾ ਹਿੱਸਾ ਤੇਰਾ ਹੀ ਆ। ਤੇ ਅੱਜ ਜੱਟ ਵੀ ਇਕੱਠੇ ਆ, ਮਹਾਜਨ ਵੀ ਇਕੱਠੇ ਆ ਤੇ ਹਿੱਸਾ ਸਾਰਿਆਂ ਦਾ ਬਰਾਬਰੀ ਆ। ਵੱਡਾ ਧੰਨਵਾਦ ਆ ਜੈਲਦਾਰ ਘੋੜਾ, ਸ਼ਾਹਬਾਜ਼, ਸ਼ਾਹਬਾਜ਼ ਸਟੱਡ ਫਾਰਮ, ਸਿਕੰਦਰ ਸਰਪੰਚ, ਪਿੰਡ ਢੋਲਕੀ ਖੇੜਾ, ਫਤਿਹਾਬਾਦ, ਬਹੁਤ ਧੰਨਵਾਦ। ਸੋ ਕੱਲੀ ਪਰਚੀ ਫੜਾ ਗਿਆ ਵੀਰ ਜੀ, ਕੱਲੀ ਪਰਚੀ ਨਾਲ ਏਡੇ ਏਡੇ ਬ੍ਰਾਂਡ ਕਿੱਥੇ ਬੋਲੇ ਜਾਂਦੇ। ਉਦੋਂ ਹੀ ਪਤਾ ਲੱਗਦਾ ਜਦੋਂ ਘੋੜੇ ਦਾ ਫਿਰ ਕਹਿੰਦਾ ਬੰਦਾ ਵੀ 50,000 ਫੀਸ ਆ। ਆਉਣ ਦੋ ਬਾਈ ਜੀ। ਸੋ ਬਹੁਤ ਧੰਨਵਾਦ। ਲਓ ਬਾਈ ਜੀ, ਝੰਡੀ ਫੇਰ ਖੜ੍ਹੀ ਆ, ਦੇਖਦੇ ਆ ਹੁਣ
ਮੋਹਾਲੀ ਕੋਲ ਪਿੰਡ ਮਟਰਾਂ।
ਸੋ ਮੁਕਾਬਲਾ ਕਿੱਥੇ ਜੁੜਦਾ ਵਾ। ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਕਿਉਂਕਿ ਜਿਹੜੇ ਘੋੜੇ ਟਰੈਕ ਤੇ ਆਉਂਦੇ ਆ ਨਾ, ਉਹਨਾਂ ਦਾ ਬਾਈ ਜੀ ਜ਼ਿਕਰ ਕਰਨਾ, ਉਹਨਾਂ ਨੂੰ ਮਾਣ ਸਤਿਕਾਰ, ਖਰਚਾ ਕਰਕੇ ਆਏ ਆ। ਉਹ ਸਿਰਫ ਭੱਜਣ ਲਈ ਤੇ ਆਹ ਦਰਸ਼ਕ ਆ ਜਿਹੜੇ, ਉਹ ਦੇਖਣ ਲਈ ਆਏ ਆ, ਜਿਹੜੇ ਘੋੜੇ ਦਿਖਾਉਣ ਲਈ ਆਏ ਆ, ਜਿਨ੍ਹਾਂ ਨੇ 50-50 ਹਜ਼ਾਰ, ਲੱਖ ਲੱਖ ਫੀਸ ਲੈਣੀ ਆ, ਫਿਰ ਉਹ ਕਲੱਬ ਨਾਲ ਵੀ ਪਹਿਲਾਂ ਮੁਲਾਕਾਤ ਕਰਨ ਆ ਕੇ, ਪਰਮਿੰਦਰ ਹੋਣਾਂ ਨਾਲ, ਕਾਕੇ ਹੋਣਾਂ ਨਾਲ, ਉਹਨਾਂ ਦੇ ਕਹਿਣ ਤੇ ਫਿਰ ਮੈਂ ਗਾਹਾਂ ਬੋਲਣਾ ਕੁਝ, ਕਿਉਂਕਿ ਉਹਨਾਂ ਦੀ ਮਰਜ਼ੀ ਤੋਂ ਬਗੈਰ ਮੈਂ ਕੁਝ ਨਹੀਂ ਬੋਲ ਸਕਦਾ, ਜਿਹੜੇ ਘੋੜਿਆਂ ਨੇ ਇੱਥੇ ਸ਼ੋਅ ਕਰਨਾ ਵਾ। ਆਉਣ ਦੋ ਬਾਈ ਜੀ। ਬਾਈ ਜੀ, ਜਿਹੜੇ ਬੱਚੇ ਆ ਨਾ ਵਿੱਚ ਵਿਚਾਲੇ, ਕਢਾਣੀ ਕਲਾਂ ਵਾਲਿਆਂ ਦਾ ਘੋੜਾ ਆਉਂਦਾ ਬਾਈ ਇਕਬਾਲ ਹੋਣਾਂ ਦਾ। ਕਹਿੰਦੇ ਘੋੜਾ ਤੇ ਫੋੜਾ ਪਲੋਸੇ ਤੇ ਵੱਧ ਆ। ਇਹ ਥੋੜ੍ਹਾ ਜਿਹਾ ਸਾਊਂਡ ਦਾ ਕਸਮਾ ਥੋੜ੍ਹਾ ਜਿਹਾ ਮੇਰੇ ਕੋਲ ਕੋਈ ਬਿਜ਼ਨਸ ਲੈ ਕੇ ਥੋੜ੍ਹਾ ਜਿਹਾ ਨਾ ਭੱਜ ਲੈਂਦਾ ਇਹ ਸਾਊਂਡ ਸੇਵਰ, ਯਾਨੀ ਸਵਾਦ ਆਉਂਦਾ ਵਾ ਕੋਈ ਗੱਲ ਕਹਿਣ ਦਾ ਤੇ ਲੋਕਾਂ ਨੂੰ ਗੱਲ ਸੁਣਨ ਦਾ। ਅਜੇ ਆਪਾਂ ਸ਼ੁਰੂਆਤ ਹੀ ਕੀਤੀ ਆ ਤੇ ਗੱਲਾਂ ਬਾਤਾਂ ਅੱਗੇ ਲੰਬੀਆਂ ਚੱਲਣੀਆਂ ਨੇ ਤੇ ਦੇਖਦੇ ਆ, ਇਕੱਠ ਬਹੁਤ ਸੋਹਣਾ ਜੁੜ ਗਿਆ। ਗੁਰੂ ਮਹਾਰਾਜ ਦੀ ਕਿਰਪਾ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ। ਤੇ ਅੱਜ ਮੇਲਾ ਮਟਰਾਂ ਨੇੜੇ ਮੋਹਾਲੀ ਏਅਰਪੋਰਟ, ਜਹਾਜ਼ ਉਤਰਦੇ ਦਿਖਦੇ ਆ। ਗੁਰੂ ਮਹਾਰਾਜ ਦੀ ਕਿਰਪਾ ਵੀਰੋ, ਅੱਜ ਇਹ ਖੂਬਸੂਰਤ ਸ਼ਹਿਰ ਬਣ ਗਿਆ। ਇਹ ਗੱਲਾਂ ਤੋਪਾ ਭਲਵਾਨ ਮੌਲੀ ਬੈਦਵਾਨ ਵਾਲਾ, ਸਰਦਾਰ ਹਰਦੇਵ ਸਿੰਘ ਜੀ ਲੰਬੜਦਾਰ ਮੌਲੀ ਬੈਦਵਾਨ, ਬੈਦਵਾਨ ਪਰਿਵਾਰ। ਵੱਡਾ ਭੱਜ ਲੈਣ ਦੇ, ਫਿਰ ਉਸ ਤੋਂ ਬਾਅਦ ਕੀ ਗੱਲ ਚੱਲਾ ਗਿਆ ਥੋੜ੍ਹਾ ਜਿਹਾ। ਸੋ ਵੱਡੇ ਸਤਿਕਾਰ ਆ। 7 ਮਿੰਟ ਦਾ ਸਮਾਂ ਸੁੱਖੇ ਡੱਬੇ ਦੇ ਵਿੱਚ। 7 ਮਿੰਟ ਤੋਂ ਬਾਅਦ ਘੋੜਾ ਜਾਂ ਘੋੜੀ ਜੋ ਵੀ ਆ ਡੱਬੇ ਤੋਂ ਬਾਹਰ, ਉਹਨੂੰ ਬਾਅਦ ਚ ਛੱਡਾਂਗੇ। ਯਾਨੀ ਦੁਨੀਆ ਨੂੰ ਦੇਖਣ ਦਾ ਵੀ ਸਵਾਦ ਆਵੇ, ਘੋੜਾ ਵੀ ਕੋਈ ਤੰਗ ਨਾ ਹੋਵੇ। ਹਾਂਜੀ, 0044 ਕਾਰ ਦਾ ਨੰਬਰ, 0044 ਨੰਬਰ ਆ ਕਾਰ ਦਾ, ਗੱਡੀ ਦਾ, ਉਹ ਪਰੇ ਕਰਾਉਣੀ ਆ। ਭਜਾਉਣਾ ਤੁਸੀਂ ਕੋਈ ਨਾ, ਦਿਖਾ ਦਿੰਦੇ ਆ। ਸਵਾਰ ਨੂੰ ਮਾੜਾ ਜਿਹਾ ਦਿਖਾ ਦਿਓ, ਕਿਉਂਕਿ ਜਿਹਨੇ ਉੱਤੇ ਬਹਿਣਾ ਵਾ ਉਹਨੂੰ ਮਾੜਾ ਜਿਹਾ ਅੰਦਾਜ਼ਾ ਹੋ ਜੂ। ਕਈ ਵਾਰ ਦੇਖੋ, ਹਰੇਕ ਦੀ ਇਕੱਲੇ ਦੀ ਜ਼ਿੰਦਗੀ ਆ, ਜੇ ਪਹਿਲਾਂ ਭਜਾਇਆ ਹੋਇਆ ਤਾਂ ਜ਼ਰੂਰ ਭਜਾ ਦੂਗਾ। ਸਵਾਰ ਪੰਜ ਚਾਰ ਹੈਗੇ ਆ, ਤਾਰੇ ਨਾਲ ਗੱਲ ਕਰ ਲਿਓ, ਭੱਟੀ ਨਾਲ ਗੱਲ ਕਰ ਲਿਓ, ਭੀਖੀ ਨਾਲ ਗੱਲ ਕਰ ਲਿਓ, ਕਿਸੇ ਨਾਲ ਗੱਲ ਕਰ ਲਿਓ, ਭਜਾ ਜ਼ਰੂਰ ਦਊਗਾ ਜੇ ਕਿਤੇ ਭਜਾਇਆ ਹੋਇਆ ਵਾ। 7 ਮਿੰਟ ਦਾ ਸਮਾਂ ਡੱਬੇ ਦੇ ਵਿੱਚ ਆ। ਘੋੜਾ ਤੇ ਘੋੜਾ ਕਹਿੰਦੇ ਭਰੋਸੇ ਤੇ ਵੱਧਦੇ ਆ। ਥੋੜ੍ਹੀ ਜਿਹੀ ਹਵਾ ਚੱਲਣ ਲੱਗੀ ਆ, ਮੌਸਮ ਨੇ ਰੰਗ ਬਦਲੇ ਆ। ਕਿਵੇਂ ਛੜੱਪੇ ਵੱਜਦੇ ਆ, ਕਿਵੇਂ ਕੀ ਗੱਲਾਂ ਬਾਤਾਂ ਹੁੰਦੀਆਂ ਨੇ। ਇਕਬਾਲ ਸਿੰਘ ਜੀ ਕਢਾਣੀ ਕਲਾਂ।
ਪਾਣੀ ਲੈ। ਨਹੀਂ, ਨਹੀਂ। ਬੱਲੇ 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 ਬਾਈ ਜੀ, ਬਸ ਕਰਦੇ ਕਰਦੇ ਕਰਦੇ। ਅਗਲਾ ਛੱਡ ਲਓ ਫਿਰ।
ਤੁਰਦਾ ਹੀ ਨਹੀਂ। ਮਢਾਣੀ ਵਾਲਿਆਂ ਦਾ ਘੋੜਾ।
ਛੱਡ ਦੇ ਬਸ, ਆ ਗਿਆ। ਉਹ ਨਿਕਲ ਗਿਆ।
ਪਰੇ ਨੂੰ ਭੱਜ ਗਿਆ।
ਯਾਰ ਇਹਨਾਂ ਦਾ ਕਹਾ ਆ ਨਹੀਂ ਬੰਦ ਕਰਦੇ ਆਹ। ਆਹ
ਯਾਰ, ਮਨੋਰੰਜਨ ਕਰਦੇ ਨੇ। ਉਧਰ ਕਿਵੇਂ ਵੜਿਆ ਕੇ?
4 ਵਜੇ।
ਮੈਂ ਹੁਣ ਜਾਣ ਲੱਗਾ ਤਾਂ ਮੈਂ ਲੰਬੀ ਕਰਕੇ ਮੈਂ ਰੁਕ ਗਿਆ। ਮੈਂ ਤਾਂ ਘੋੜੇ ਦੀ
ਭੈਣ ਦੀ ਨਾ ਲਾਈਟਾਂ ਖਰਾਬ ਹੋ ਗਈਆਂ ਸੀ 4 ਵਜੇ, 11 ਵਜੇ। ਹੋ ਗਏ, ਲਾਈਟਾਂ ਖਰਾਬ ਹੋ ਗਈਆਂ। ਰਾਤ ਨੂੰ 11 ਵਜੇ ਰੋਟੀ ਖਾਣ ਲੱਗ ਗਏ। ਮੈਂ ਤਾਂ ਸਾਰੀ ਗੱਲ ਲਾਈਟਾਂ ਦਾ ਰਾਤ।
ਮੈਂ ਉਦਣ ਕਿਹਾ ਤਾਂ ਫੇਰ ਕਿਆ ਇਹ ਕੁੜੀ ਚੋਦਦੇ ਆ, ਉਹ ਜੀਪ ਨਾਲ ਤੇ ਖੋਲਿਆ ਉਹ ਤਲਵੰਡੀ ਵਾਲੇ ਕੁਲਵਿੰਦਰ ਦੇ ਨਾਲ।
ਉਹ ਜੇ ਦੋ ਮੂਹਰੇ ਲਵਾਓ ਸੁੱਚਾਂ ਵਾਲੀਆਂ।
ਇੰਨੇ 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 ਨਾਲੇ ਲੈ ਕੇ ਆਏ, ਦੁਨੀਆ ਹੈਗੀ ਤੇ ਉੱਪਰ ਨਹੀਂ, ਨਹੀਂ, ਸਾਲੀਆਂ ਕੰਮ ਨਹੀਂ।
ਆਪਣੇ ਵਾਲਾ ਆਉਂਦਾ। ਕਿੱਥੇ?
ਥੱਲੇ ਲਵਾ ਨਾ ਚਾਰ ਪੰਜ ਥੱਲੇ।
ਜਾਲੀ ਚ ਨਾ ਇੱਕੋ ਨਹੀਂ, ਨਹੀਂ, ਜਾਲੀ ਚ ਨਹੀਂ ਬਾਈ, ਕੰਪਰ ਚ ਲਵਾ।
ਕਿੱਥੇ ਖਰਾਬ ਖਰਾਬ ਕਿੱਥੇ ਹੋ ਗਿਆ ਜੀ?
ਹੈਂ?
ਕਿੱਥੇ ਖਰਾਬ ਹੋ ਗਿਆ? ਕਿੱਥੇ ਖਰਾਬ ਹੋ ਗਿਆ?
ਮੋਗੇ, ਮੋਗੇ ਉਹ ਢਾਬੇ ਪਰ ਰਾਤ ਹੋਰ।
ਕੀ ਲੈਣਾ? ਹੈਂ? ਕਿਹੜਾ ਆਉਂਦਾ ਨਵਾਬ? ਕਿਹੜਾ ਆਉਂਦਾ?
ਨਵਾਬ ਆ ਗਿਆ ਮੈਨੂੰ ਲੱਗਦਾ।
ਪਰਚੀ ਉਹਦੇ ਕੋਲ ਹੀ ਆ।
ਆਹ ਬਹੁਤ ਚੰਗੇ। ਇਹਨੂੰ ਕਿਹਾ ਤਾਂ ਮਹਾ ਡੌਲ ਪਾ ਕੇ ਉੱਪਰ ਜਦ ਕੱਚ ਜ਼ਿਆਦਾ ਪਾਈ ਵੀ ਉੱਧਰ ਘੋੜਾ ਥੋੜਾ ਜੱਟੀ ਜਾਂਦਾ ਬਾਈ, ਟੱਪਣ ਲੱਗਿਆ ਹਾਂ। ਪੱਟੀ ਆਉਂਦਾ ਲਈ। ਆਏ ਤਾਂ ਹੁਣ ਹੈਪੀ ਨੇ ਮੇਰੇ
ਨਾ ਹੁਣ ਕੋਈ ਹੋਰ ਛੱਡ ਦੋ। ਕਿਹੜਾ ਛੱਡਣ ਲੱਗੇ ਨੇ ਹੁਣ?
ਛੱਡਤਾ ਉਹ
ਆਪਣੇ ਵਾਲਾ ਜੀ?
ਨਹੀਂ ਨਹੀਂ।
ਰਾਕਟ ਵੀ ਲੈ ਗਏ।
ਹੈਂ? ਹਾਂ ਜੀ, ਉਹ ਵੀ ਆ।
ਰਾਕਟ।
ਉਹ ਇੱਧਰ ਲਿਆ।
ਉਹ ਇੱਧਰ ਨੂੰ ਮੋੜ ਲਿਆ, ਇੱਧਰ ਨੂੰ ਲਿਆ ਬਾਈ, ਉਹ ਘੋੜੇ ਆਉਣੇ ਨੇ। ਉਰੇ ਲਿਆ, ਉਰੇ ਵੀਰ, ਇੱਧਰ ਨੂੰ ਲੈ ਜਾ, ਕੋਈ ਗੱਲ ਨਹੀਂ, ਇੱਧਰ ਘੋੜੇ ਹੋਰ ਆਉਣੇ ਨੇ।
ਆ ਮੱਥੇ ਵਾਲਾ ਕਪਾ ਦੇ, ਕੰਨਾਂ ਵਾਲਾ ਪਾ ਕੇ ਅੰਦਰ ਹੋਈਆਂ ਪਈਆਂ।
ਕਿਵੇਂ ਆ?
ਗਿਆ ਹੈ?
ਹਾਂ, ਗਿਆ ਮੈਂ।
ਉਹੀ ਤਾਂ।
ਰਾਕਟ ਆਊਗਾ।
ਉਹ ਕਿੱਥੇ ਆਉਂਦਾ ਹੁਣੇ?
ਉਹੀ ਆਊ।
ਉਹ ਤਾਂ ਕਿਹਾ ਉਹਨੂੰ ਗਿਆ ਪਹਿਲਾਂ, ਉਹਨੂੰ ਕਿਹਾ ਛੱਡਣ ਨੂੰ। ਉਹੀ ਖੜਾ।
ਇੱਥੋਂ ਦੀਂਹਦਾ ਨਹੀਂ। ਆਪੇ ਰੌਕਟ ਖੜਾ, ਰੌਕਟ ਹੀ ਆ, ਉਹੀ ਆ। ਗਰਮੀ ਬਾਹਲੀ ਆ ਬਾਈ, ਹੈ ਕਿ ਨਹੀਂ? ਉਦਣ ਕਿਵੇਂ ਰਿਹਾ ਉੱਥੇ?
ਲੈ ਕੇ ਨਹੀਂ ਗਏ।
ਉੱਥੇ ਫਿਰੋਜ਼ਪੁਰ ਗਏ ਤਾਂ ਸੀਗੇ ਉਦਣ।
ਨਾ, ਉਧਰ ਨਹੀਂ ਗਏ ਸੀ।
ਹੈ ਜੀ?
ਨਾ, ਗਏ ਨਹੀਂ।
ਗਏ ਨਹੀਂ ਫਿਰੋਜ਼ਪੁਰ?
ਨਹੀਂ ਗਏ, ਮੈਂ ਕਰਮਾ ਗਈ ਨਹੀਂ। ਇਹ ਆਰਮੀ ਚ ਲੈ ਗਿਆ।
ਅੱਛਾ, ਮੈਨੂੰ ਤਾਂ ਲੱਗਿਆ ਰੌਕਟ ਗਿਆ ਆਪਣਾ ਉੱਥੇ।
ਕਾਹਨੂੰ ਗਏ। ਇਹ ਥੋੜ੍ਹੀ ਜਿਹੀ ਘਲਾੜੀ ਚਲਾਉਣੀ ਸੀਗੀ ਅਸੀਂ।
ਅੱਛਾ। ਯਾਰ, ਆਹ ਵੀਰੇ ਨੇ ਕਹਿ ਤਾ ਸੀ, ਕਹਿੰਦਾ ਦੂਰ ਬਾਹਲੀ ਆ ਯਾਰ, ਆਪਾਂ ਨਹੀਂ ਜਾਣਾ।
ਘੋਲ ਕਰਕੇ ਤੇ ਹਾਂ। ਹੋਕਾ ਕੁ ਤਾਂ ਅਸੀਂ ਕਸਾ ਲਈ ਸੀ, ਫਿਰ ਸਾਨੂੰ ਟਰਾਲੀ ਦੀ ਥੋੜ੍ਹੀ ਜਿਹੀ ਪ੍ਰੋਬਲਮ ਪੈਂਦੀ ਸੀ, ਮਲੇਰਕੋਟਲੇ ਵੱਲ ਲਿਆਉਣੀ ਸੀ, ਫਿਰ ਸਾਨੂੰ ਕੋਈ ਟਾਈਮ ਨਾ ਹੋ ਸਾਡੇ ਕੋਲ।
ਇਨਾਮ ਥੋੜ੍ਹੇ ਸੀ।
ਇਨਾਮ ਵੀ ਥੋੜ੍ਹੇ ਹੀ ਹੁੰਦੇ ਨੇ ਉਹਦੇ, ਇੱਕ ਥੋੜ੍ਹਾ ਰਾਤ ਨੂੰ ਹਨੇਰੇ ਹੁੰਦਾ, ਅਸੀਂ ਤਾਂ ਉਹਦੇ ਕਰਕੇ ਸਾਨੂੰ ਸੀਗਾ ਨਾ ਅਰੇਬੀਆ ਕਰਕੇ।
ਹਾਂ ਜੀ, ਹਾਂ। 12-1 ਵੱਜ ਜਾਂਦਾ ਹੋ ਗਿਆ ਨੂੰ।
ਆ ਯਾਰ, ਇਹਨੂੰ ਬੰਦ ਕਰ ਦੇ।
ਚੱਲ।
ਤੁਰਦਾ ਹੀ ਨਹੀਂ ਘੋੜਾ ਜੀ।
ਇਹ ਵੀ ਕਦੇ ਕਦੇ ਅੜ ਜਾਂਦਾ ਵਾ।
ਹਾਂ। ਅੱਜ ਐਨਕਾਂ ਲਾ ਕੇ ਛੱਡਣ ਲੱਗਿਆ ਨਾ ਪਹਿਲਾਂ। ਹੁਣ ਤਾਂ ਅਸੀਂ ਪਿੰਡ ਵੀ ਤੋਰਦੇ ਰਹੇ ਇਹਨੂੰ।
ਐਨਕਾਂ ਲਾਈਆਂ ਨਹੀਂ ਕਦੇ, ਹਨਾ?
ਪਿੰਡ ਫੇਰ ਆਇਆ ਮੈਂ ਕਰਨ ਇਹਨੂੰ ਫੇਰ ਕੇ ਆਇਆ।
ਅੱਛਾ, ਅੱਛਾ।
6 ਤਰੀਕ ਵਾਲੇ ਦਿਨ ਗਏ ਨਹੀਂ ਤੁਸੀਂ?
ਨਹੀਂ ਗਏ ਨਹੀਂ।
ਦੂਰ ਸੀ ਬਾੜ।
ਬਾਹਲੀ ਬਾੜ ਸੀ।
ਕੋਈ ਵੀ 1 ਵਜੇ ਆਏ ਹੋਣੇ ਰਾਤ ਨੂੰ।
ਪਤਾ ਨਹੀਂ ਮੈਂ ਤਾਂ ਕਿੰਨੇ ਵਜੇ ਆਇਆ, ਗੱਡੀ ਮੁੰਡਾ ਦੇ ਕੇ ਭੇਜਿਆ ਵਿਆਹ ਸੀਗਾ ਮੈਂ।
ਆ ਗਿਆ, ਆ ਗਿਆ।
ਮੈਂ ਵਿਆਹ ਗਿਆ ਸੀਗਾ।
ਮੈਂ ਤਾਂ ਸਿੱਧਾ ਪੈ ਗਿਆ ਲੱਗਦਾ।
8 ਵਜੇ ਤਾਂ ਇਨਾਮ ਵੰਡਦੇ ਸੀ।
ਹਾਂ, ਉਹੀ ਤਾਂ ਗੱਲ ਹੈ, 6 ਵਜੇ ਤੱਕ ਛੱਡਿਆ ਉਹਨਾਂ ਨੇ। ਇਹ ਤਾਂ ਰਾਹ ਸਿੱਧਾ ਐ ਨਹੀਂ।
ਬਹੁਤ ਵਧੀਆ ਹੁੰਦਾ ਜੀ।
ਵਾੜੀ ਪਰੇ ਹੋ ਜਾਓ ਜਵਾਕੋ। ਵਧੀਆ ਟਾਈਮ ਲਾਇਆ। ਪਹਿਲਾ ਹੋ ਗਿਆ ਨਾ ਹੁਣ ਤੱਕ, ਹੁਣ ਤੱਕ ਦਾ ਪਹਿਲਾ।
ਸਾਰੇ ਠੀਕ ਹੈ ਬੜੇ, ਪਰ ਬੜਾ ਘੋੜਾ ਤਾਂ ਇੱਕ ਭੱਜਿਆ ਸਾਰਿਆਂ ਤੋਂ ਪਹਿਲਾਂ।
ਉੱਧਰ ਕਿਹੜਾ ਬਸ? ਕਿਹੜੀ ਹੈ? ਕਿਹੜੀ ਹੈ?
ਆਪਣੇ ਆਉਂਦਾ ਘੋੜਾ ਹਰਪ੍ਰੀਤ।
ਸਾਰਾ ਦਾ
ਆਪਣਾ ਛੱਡ ਦਿਆ।
ਕਰੰਟ ਤਾਂ ਲੈ ਜਾਂਦੇ।
ਓਏ ਨਹੀਂ।
ਛੱਡਣ ਕੌਣ ਲੱਗਿਆ ਹੋਇਆ? ਮੰਗੀ ਤੋਂ ਛਡਾ ਲੈਂਦਾ। ਭਿੰਦੇ ਤੋਂ ਤੁਰਨਾ ਹੀ ਨਹੀਂ ਉਹਨੇ।
ਉੱਤਰ ਗਿਆ। ਤੈਨੂੰ ਪਤਾ ਕਿਆ ਕਰਿਆ ਕਰੋ ਯਾਰ ਤੁਸੀਂ, ਜਦ ਮੈਂ ਪਿੰਡ ਭਜਾਉਂਦਾ ਹੁੰਦਾ ਸੀਗਾ, ਪਹਿਲਾਂ ਮੈਂ ਤੋਰਦਾ ਹੁੰਦਾ ਸੀ।
ਆ ਗਿਆ, ਆ ਗਿਆ। ਭੱਜੀ, ਭੱਜੀ, ਭੱਜੀ ਜਾਂਦੇ ਨੇ।
ਵਧੀਆ ਹੁੰਦਾ ਸੀ।
ਤੂੰ ਛੱਡ ਦੇ।
ਵੱਟ 'ਚ ਵੜ ਗਿਆ ਜਾ ਕੇ।
ਓਏ ਉਹ ਭੈਣ ਦੀ ਲੰਨ। ਦੇਖੀ ਫੜੀ, ਛੱਡ ਦੇ।
अभी तो आ रहे हैं ना। अरे, एक के ना, उसको पैर में लगी थी। थोड़ा सा उसके मालिक ने उसको
ਭਈਆ,
ਇੱਧਰ ਆ ਜਾਓ ਸਾਈਡ।
ਇੱਥੇ ਹੀ ਆ, ਇੱਥੇ ਛਾਵੇਂ ਜਿਹੇ ਈ। ਗੁਰਪ੍ਰੀਤ, ਕਿੰਨਾ ਲਾਇਆ? 29 ਕਿੰਨਾ? ਦੇਖੀਂ। ਠੀਕ ਆ। ਮਿਰਜ਼ਾ, ਉਹ ਖੜਾ ਮਿਰਜ਼ਾ। ਆਹ ਖੜੀ ਆ ਸਨੈਪਰ, ਚੱਜ ਦਬੁਰਜੀ ਦੀ ਸਨੈਪਰ ਤੇ ਉਹ ਖੜਾ ਮਿਰਜ਼ਾ।
ਖੜਾ ਕਾਇਮ ਹੋਇਆ ਪੂਰਾ ਮਿਰਜ਼ਾ ਜਾਊ ਹੁਣ, ਸਨੈਪਰ ਭੱਜ ਕੇ ਆ ਗਈ। ਆਹ ਖੜਾ ਰੌਕਟ, ਆਹ ਖੜਾ ਰੌਕਟ। ਰੌਕਟ ਵੀ ਵਧੀਆ ਭੱਜਦਾ, ਅਰਬੀ ਘੋੜਿਆਂ ਵਰਗਾ ਮੂੰਹ ਆ ਇਹਦਾ। ਨੱਕ ਦੇਖੋ ਇਹਦਾ, ਆਹ ਦੇ ਮੂੰਹ ਦੇਖੋ ਇਹਦਾ, ਜਿਵੇਂ ਅਰਬੀ ਘੋੜਾ ਹੁੰਦਾ। ਨੇੜੇ ਹੋ ਕੇ ਦਿਖਾਉਣਾ, ਦੇਖਿਓ ਮੂੰਹ ਦੇਖਿਓ ਘੋੜੇ ਦਾ। ਰੋਕ, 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 ਰੋਕ। ਜਗ੍ਹਾ ਬਥੇਰੀ ਆ ਰੁਕਣ ਨੂੰ।
ਮੈਂ ਕਹਿੰਦਾ ਜੀ ਆਪਣੇ ਟਾਈਮ ਹੋ ਰਿਹਾ।
ਹਾਂ, ਪਹਿਲਾਂ ਆ ਦੇ, ਆ ਦੇਖੀ ਨੱਕ, ਲੱਗਦਾ ਜਿਵੇਂ ਅਰਬੀ ਹੁੰਦਾ। ਕਿਉਂ ਬਾਈ, ਲੱਗਦਾ ਨਾ? ਦੇਖ ਮੂੰਹ ਦੇਖ, ਅਰਬੀ ਘੋੜਿਆਂ ਸੇਮ ਕੰਡੀਸ਼ਨ ਆ ਇਹਦੀ ਗਰਦਨ ਦੀ।
ਥੱਲੇ ਜੀ ਕਾਠੀਆਵਾੜ ਦਾ ਹੁੰਦਾ ਮੂੰਹ ਇਹ ਛੋਟਾ ਮੂੰਹ ਕਾਠੀਆਵਾੜ ਦਾ।
ਹੈਂ ਜੀ? ਨਾ, ਛੋਟਾ ਨਹੀਂ, ਜਿਵੇਂ ਐਂ ਐਂ ਗੋਲਾਈ ਜਿਹੀ 'ਚ ਨਹੀਂ ਨੱਕ, ਉਹ ਇਹ ਅਰਬੀਆਂ ਦਾ ਹੁੰਦਾ ਗੋਲਾਈ 'ਚ।
ਘੋੜੀ ਬੱਟੇ ਮਿਲ ਜਵੇ।
ਘੋੜੀ?
ਦੇਖਿਆ ਖਬਰਾਂ ਜਿੱਤੀ ਦੀ ਆ ਦੋ ਦੰਦ।
ਜਿਹੜੀ ਜੁਝਾਰ ਕਹਿੰਦਾ ਇੱਕ, ਉਹ ਦੇਖ ਲਓ ਘੋੜਾ।
ਹੈ ਉਹ ਨਹੀਂ।
ਹਾਂ।
ਉਹ ਤਾਂ ਫੁੱਲ ਵਾਲਾ ਲਿਆ ਇੱਕ।
ਇੱਕ ਹੋਰ ਆ।
ਅੱਛਾ, ਆਪਣੇ ਏਰੀਏ 'ਚ ਹੈ ਕਿਤੇ?
ਆਹੋ, ਆਪਣੀ ਇਹ ਵਧੀਆ ਹੀ ਆ ਘੋੜਾ।
ਨਹੀਂ, ਉਹ ਰਾਜਸਥਾਨ ਚ ਇੱਧਰ ਹੈ?
ਵੀਰੇ ਨੂੰ ਪਤਾ ਯਾਰ। ਹਾਂ।
ਆਪਾਂ ਨੂੰ ਘੋੜੇ ਵੱਟੇ ਮਿਲਦੀ ਹੈ।
ਅੱਛਾ।
ਨਾਲ ਪੈਸੇ ਮਿਲਦੇ ਨੇ।
ਅੱਛਾ, ਬਸ ਫਿਰ।
ਦੋ ਦੰਦ ਆ ਬਛੇਰੀ, ਹੈਵੀ ਚੰਬੀ, ਹੈਵੀ ਨੂਰੇ ਦੀ, ਬਾਂਕਾਪੁਰ ਵਾਲੇ ਦੀ।
ਅੱਛਾ।
ਹੱਡ ਪੈਰਾਂ ਦੀ ਬਹੁਤ ਮੋਟੀ ਹੈ, 61 ਇੰਚ ਕੱਦ ਹੈ ਇਸ ਟਾਈਮ।
ਅੱਛਾ ਜੀ। ਕੈ ਦੰਦ ਹੋ ਗਈ? ਦੋ ਦੰਦ?
ਦੋ ਦੰਦ ਹੋਈ ਆ ਜੀ ਹੁਣੇ।
ਅੱਛਾ।
ਦੇਖਦੇ ਆਂ ਖਬਰ ਆਪਣੇ ਜਾਵੇ।
ਉਹ ਲੈ ਲਓ ਫਿਰ ਜੇ, ਫਿਰ ਤਾਂ ਵਧੀਆ। ਬੰਨ੍ਹ ਦੇ ਪ੍ਰੀਤ। ਹਰਾ ਖਿਲਾ, ਖਿਲਾ ਦੋ, ਖਿਲਾ ਦੋ। ਖਿਲਾ ਦੇ, ਖਿਲਾ ਦੇ, ਖਿਲਾ ਦੇ, ਕੋਈ ਨਾ, ਕੁਛ ਨਹੀਂ ਹੁੰਦਾ, ਬਾੜ ਲਾ ਵਿੱਚ ਕਿਆਰੇ ਹੋ। ਕੁਛ ਨਹੀਂ ਹੁੰਦਾ, ਬਾੜ ਲਾ ਕਿਆਰੇ 'ਚ। ਬੱਖੀਆਂ ਤਾਂ ਖੜ ਗਈਆਂ ਹੁਣ, ਠੀਕ ਆ। ਚਲੋ ਠੀਕ ਆ ਬਈ ਮਿੱਤਰੋ, ਘੋੜਾ ਘੁਮਾ ਦਈਏ, ਫੇਰ ਹੁੰਨੇ ਆ ਲਾਈਵ।